ਪੂਰੀ।
ਬਸ ਜੀ, ਗੱਲਬਾਤ ਇਹੀ ਹੈ, ਬੇਨਤੀ ਵੀ ਇਹ ਆਪਦਾ ਘਰ ਵਸਾਉਣ। ਪਿੱਛੇ ਜੋ ਹੋ ਜਾਂਦਾ ਹੋ ਜਾਂਦਾ, ਬੜੀਆਂ ਬੜੀਆਂ ਗੱਲਾਂ ਹੋ ਜਾਂਦੀਆਂ, ਛੋਟੀਆਂ ਛੋਟੀਆਂ ਗੱਲਾਂ ਤੋਂ ਵਧਾਉਣੀਆਂ ਨਹੀਂ ਚਾਹੀਦੀਆਂ। ਸਾਰੇ ਆਪਾਂ ਧੀਆਂ ਭੈਣਾਂ ਵਾਲੇ ਆਂ ਵੀ ਇਹ ਵੀ ਧੀ ਨੂੰ ਵਸਾਉਣ, ਧੀ ਵੀ ਵਸੇ।
ਕਹਿੰਦੇ ਇਹ ਪਹਿਲਾਂ ਵੀ ਕਈ ਵਾਰੀ ਹੋ ਗਿਆ ਮੈਟਰ।
ਉਹ ਹੁਣ ਨਹੀਂ ਦੁਬਾਰੇ ਹੁੰਦਾ ਜੀ, ਦਾਸ ਦੀ ਜ਼ਿੰਮੇਵਾਰੀ ਹੈ ਭਾਈ ਹਰਜਿੰਦਰ ਸਿੰਘ ਦਿੜਬਾ।
ਹੁਣ ਸਿੰਘਾਂ ਦੀ ਜ਼ਿੰਮੇਵਾਰੀ ਹੋ ਗਈ।
ਬਿਲਕੁਲ ਜੀ, ਦਮਦਮੀ ਟਕਸਾਲ ਧਰਮ ਪ੍ਰਚਾਰਕ ਔਰ ਸਿੱਖ ਜਥੇਬੰਦੀ ਦੇ ਗ੍ਰੰਥੀ ਸਭਾ ਦੇ ਪ੍ਰਧਾਨ ਵੀ ਆਪਾਂ।
ਠੀਕ ਹੈ।
ਹਾਂਜੀ, ਬੂਹਾ।
ਤੇ ਇੱਧਰ ਨਾਲ ਇਹ ਨਿਹੰਗ ਸਿੰਘ ਫੌਜਾਂ ਬਾਬਾ ਜੀ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਅੱਜ ਇੱਕ ਬਹੁਤ ਵਧੀਆ ਸ਼ੁਭ ਦਿਨ ਚੜ੍ਹਿਆ, ਜਿਹੜਾ ਇੱਕ ਐਡਾ ਵੱਡਾ 3 ਸਾਲ ਤੋਂ ਸੁਲਝਿਆ ਹੋਇਆ ਮਸਲਾ, ਉਲਝਿਆ ਹੋਇਆ ਮਸਲਾ। ਤੇ ਠੀਕ ਹੈ, ਸਾਡੇ ਜੱਜ ਤਾਂ ਜਿਵੇਂ ਕਹਿ ਦਈਏ ਟੋਭੇ ਦੇ ਵਿੱਚ ਇੱਟ ਸਿੱਟ ਦਿੰਦੇ ਨੇ, ਉਹ ਭੁਗਤਣੀ ਫਿਰ ਗਾਹਾਂ ਪੰਚਾਇਤਾਂ ਨੂੰ ਜਾਂ ਮਤਲਬ ਨਿਹੰਗ ਸਿੰਘਾਂ ਨੂੰ ਪੈਂਦੀ ਹੈ ਹੁਣ। ਤੇ ਅੱਜ ਇਹਨਾਂ ਦੀ ਮੈਰਿਜ ਕਰਾਈ ਹੋਈ ਸੀ, ਨਾ ਉਦੋਂ ਮਾਂ ਪੁੱਛੀ, ਨਾ ਦੋਨਾਂ ਨੇ ਬਾਪ ਪੁੱਛੇ। ਤੇ ਇਹ ਫੇਰ ਵੀ 3 ਸਾਲ ਦੇ ਲੜਦੇ ਲੜਾਉਂਦੇ, ਅਸੀਂ ਗਏ ਵੀ ਇਹਨਾਂ ਦੇ ਕਈ ਵਾਰੀ, 15-20 ਵਾਰੀ ਰੌਲੇ ਦੇ ਵਿੱਚ, ਪਰ ਅੱਜ ਬੜਾ ਹਾਂਜੀ।
15-20 ਵਾਰੀ? ਅੱਛਾ।
ਅੱਜ ਇਹ ਜਥੇਦਾਰ ਨੇ ਫਿਰ ਜ਼ਿੰਮੇਵਾਰੀ ਲਈ ਹੈ। ਪਹਿਲਾਂ ਉਧਰ ਮਤਲਬ ਕੋਈ ਜ਼ਿੰਮੇਦਾਰ ਬੰਦਾ ਨਹੀਂ ਮਿਲ ਰਿਹਾ ਸੀ, ਤੇ ਅੱਜ ਤੋਂ ਬਾਅਦ ਸਾਨੂੰ ਜ਼ਿੰਮੇਦਾਰ ਬੰਦਾ ਮਿਲਿਆ ਤੇ ਉਹਨੇ ਭਰੋਸਾ ਦਵਾਇਆ। ਇੱਧਰੇ ਜੇ ਮੁੰਡਾ ਕੋਈ ਪੰਜ ਤਿੰਨ ਗੱਲ ਕਰੂਗਾ ਇਹਦੇ ਤੇ, ਫਿਰ ਅਸੀਂ ਨਿਹੰਗ ਸਿੰਘ ਡਾਂਗ ਵੀ ਫੇਰਾਂਗੇ।
ਕੀ ਨਾਮ ਹੈ ਬਾਈ ਜੀ?
ਅੰਮ੍ਰਿਤ ਜੀ।
ਅੰਮ੍ਰਿਤ, ਪਿੰਡ?
ਉਗਰਾਹਾਂ ਜੀ।
ਫਿਰ ਹੁਣ ਲਿਜਾਣ ਨੂੰ ਤਿਆਰ ਹੈ ਤੂੰ?
ਮੈਂ ਤਾਂ ਤਿਆਰ ਹਾਂ ਜੀ ਲਿਜਾਣ ਨੂੰ।
ਠੀਕ ਹੈ, ਬਾਬੇ ਨੇ ਠੀਕ ਕਰਤਾ?
ਹਾਂ ਜੀ।
ਠੀਕ ਹੈ, ਦੇਖ ਸਕਦੇ ਹੋ ਵੀ ਤਸਵੀਰਾਂ।
ਅੱਛਾ, ਇੱਕ ਅਸੀਂ ਬੇਨਤੀ ਕਰਦੇ ਹਾਂ ਵੀ ਅੱਜ ਤੋਂ ਬਾਅਦ ਇੱਕ ਦੂਜੇ ਨੂੰ ਗਾਲ ਗਲੋਚ ਨਹੀਂ ਕੋਈ ਦੇਊਗਾ। ਜੇ ਕੋਈ ਦੇਊਗਾ, ਕਿਸੇ ਦੀ ਵੀਡੀਓ ਬਣ ਗਈ ਤੇ ਉਹ ਆਪਦੇ ਆਪ ਨੂੰ ਫਿਰ ਸੋਚ ਲੇ ਵੀ ਉਹਦੇ ਨਾਲ ਕੀ ਬਣੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਬੁਲਾ ਨਿਹਾਲ ਹੋਏ, ਕਲਗੀਧਰ ਪਾਤਸ਼ਾਹ ਦੇ ਮਨ ਨੂੰ ਭਾਵੇ।
ਵਾਹਿਗੁਰੂ ਜੀ ਕਾ
ਹਾਂ ਭਾਈ ਕੁੜੀਏ, ਕੀ ਨਾਮ ਹੈ? ਰਮਨ ਕੌਰ। ਕਿਹੜਾ ਪਿੰਡ ਹੈ? ਦਿੜਬਾ। ਤੁਸੀਂ ਆਪਣਾ ਲਵ ਮੈਰਿਜ ਕਰਾਈ ਸੀ? ਫਿਰ ਹੁਣ ਕੀ ਠੀਕ ਹੈ, ਹੁਣ ਹੋ ਗਿਆ ਠੀਕ? ਮਸਲਾ ਹੱਲ ਕਰਾਤਾ ਬਾਬਿਆਂ ਨੇ? ਕਰਾਤਾ, ਦੇਖ ਸਕਦੇ ਹੋ ਜੀ। ਤੁਸੀਂ ਜਾਣ ਨੂੰ ਤਿਆਰ ਹੋ? ਠੀਕ ਹੈ। ਦੇਖ ਸਕਦੇ ਹੋ ਦੋਸਤੋ, ਬਾਬਿਆਂ ਨੇ ਜਿਹੜਾ ਨਿਬੇੜਾ, ਉਗਰਾਹਾਂ ਪਿੰਡ ਦੇ ਵਿੱਚ ਖੜ੍ਹੇ ਆਂਗੇ, ਆਪਣਾ ਨਿਬੇੜਾ ਨਹੀਂ, ਸੌਰੀ, ਆਪਣਾ ਯਾਨੀ ਕਿ ਵੀ ਇਕੱਠੇ ਕਰਤੇ ਦੋਏ ਪਰਿਵਾਰ ਦੁਬਾਰੇ, ਸਹਿਮਤੀ ਹੋ ਗਈ ਦੋਏ ਪਰਿਵਾਰਾਂ ਦੀ।
ਅੱਜ ਤੋਂ ਬਾਅਦ ਨਹੀਂ।
ਕਿਹੜਾ ਪਿੰਡ ਸੀ ਇਹਨਾਂ ਦਾ? ਦਿੜਬਾ। ਇੱਕ ਪਾਸੇ ਦਿੜਬਾ ਸੀ, ਇੱਕ ਪਾਸੇ ਲੜਕਾ ਸੀ ਜਿਹੜਾ ਉਗਰਾਹਾਂ ਦਾ ਸੀਗਾ। ਹਾਂ, ਮਾੜਾ ਜਿਹਾ। ਅੱਛਾ, ਹੋਰ ਸਰਪੰਚ ਸਾਹਿਬ? ਹਾਂ।
ਬਹੁਤ ਬਹੁਤ ਪੱਤਰਕਾਰ ਸਾਹਿਬ ਜੀ ਆਪ
ਸਾਬਕਾ ਸਰਪੰਚ ਵੀ ਬੈਠੇ ਨੇ, ਨਿਊ ਸਰਪੰਚ ਵੀ ਆ ਗਏ।
ਬਹੁਤ ਬਹੁਤ ਪੱਤਰਕਾਰ ਸਾਹਿਬ ਜੀ ਆਪ ਦਾ ਧੰਨਵਾਦ ਚੈਨਲ ਦਾ, ਜਿਹੜੇ ਕਿ ਵਧੀਆ ਵਧੀਆ ਖਬਰਾਂ ਚੰਗੀਆਂ ਲਾ ਕੇ ਇੱਕ ਸੇਧ ਦੇ ਰਹੇ ਹੋ ਵੀ ਧੀ ਭੈਣ ਕਿੱਦਾਂ ਵਸਾਉਣੀ ਹੈ, ਕਿੱਦਾਂ ਧੀ ਭੈਣ ਨੇ ਵਸਣਾ। ਬਹੁਤ ਬਹੁਤ ਸਾਡੀ ਜਥੇਬੰਦੀ ਵੱਲੋਂ, ਦੋਹੇ ਜਥੇਬੰਦੀਆਂ ਵੱਲੋਂ ਆਪ ਜੀ ਦਾ, ਆਪ ਜੀ ਦੀ ਸਾਰੀ ਟੀਮ ਦਾ ਤੇ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਬਸ ਠੀਕ ਹੈ, ਪਰ
ਬਾਈ, ਇੱਕ ਗੱਲ ਸੁਣੋ ਧਿਆਨ ਨਾਲ।
ਕੇਸ ਦੇ ਰੱਖਿਆ ਉਹਦੇ ਮਾਤਾ ਦੇ।